ਲਓ ਜੀ ਮਿੱਤਰੋ, ਮੁੰਡੇ ਲਿਆਏ ਸੀ ਨਵੀਂ ਮਸ਼ੀਨ ਕਲਾਸ ਦੀ, ਤੇ ਹਲੇ ਉਹ ਮੱਕਾਂ ਤਾਂ ਹੋਈਆਂ ਨਹੀਂਗਾ, ਤੇ ਜਿਹੜੀ ਆਪਣੀ ਨੀਰ ਵਾਲੀ ਹੁੰਦੀ ਆ ਉਹੀ ਕੁਤਰ ਕੇ ਦਿੰਦੇ ਸੀਗੇ। ਪਹਿਲਾਂ ਕੁਤਰੇ ਵਧੀਆ ਹੋਇਆ ਸੀਗਾ ਪੂਰਾ ਘੈਂਟ। ਤੇ ਨਵੀਂ ਮਸ਼ੀਨ ਆ ਤੇ ਨਵਾਂ ਟਰੈਕਟਰ ਆ, ਪਹਿਲਾ ਸੀਜ਼ਨ ਆ। ਚੱਲ ਓਏ। ਕੁਤਰਾ ਇੱਕ ਨੰਬਰ ਆ ਮੇਰੇ ਵੀਰੋ। ਐਡਾ ਨਹੀਂ, ਘੱਟ ਲਾ ਲਾ। ਨੀਰਾ ਥੋੜਾ ਲੈ ਇੱਕ ਤਾਂ, ਹੁਣ ਲਿਆਵਾਂ ਦੂਰੇ ਵੱਢ ਕੇ ਫੁੱਲ ਫੇਰ। ਨੀਰਾ ਇੱਕ ਨੰਬਰ ਆ ਮੇਰੇ ਵੀਰੋ ਕੁਤਰਾ। ਇਹ ਯਾਰ ਊਂ ਕਹਿੰਦੇ ਚੋਕ ਹੁੰਦੀ ਨਹੀਂ, ਪਰ ਇਹ ਬਈ ਚੋਕ ਹੋ ਗਈ, ਪਤਾ ਨੀ ਕਿਹੜੀ ਗੱਲੋਂ ਯਾਰ। ਸਾਨੂੰ ਦੱਸੋ ਵੀ ਕਿੱਥੇ ਘਾਟ ਰਹਿ ਗਈ ਸੀ, ਚੋਕ ਹੋ ਗਈ ਬਈ, ਰੇਸ ਘੱਟ ਲੱਗੀ ਸਾਨੂੰ ਤਾਂ ਚੋਕ ਹੋ ਗਈ, ਜਾਂ ਮੱਕੀ ਕੱਚੀ ਸੀਗੀ। ਊਂ ਕਹਿੰਦੇ ਕਲਾਸ ਦੀ ਮਸ਼ੀਨ ਚੋਕ ਨਹੀਂ ਹੁੰਦੀ, ਪਰ ਪਤਾ ਨਹੀਂ ਚੋਕ ਕਿਹੜੀ ਗੱਲੋਂ ਹੋ ਗਈ ਸੀਗੀ। ਤੇ ਕਮੈਂਟ ਕਰਕੇ ਦੱਸੋ ਵੀ ਚੋਕ ਕਿਹੜੀ ਗੱਲੋਂ ਹੋ ਗਈ। ਕਲਾਸ ਦੀ ਮਸ਼ੀਨ ਆ। ਉਦੋਂ ਸੀਗੇ ਕਿੰਨਾ ਕੁ ਚੱਕਰ ਸੀ ਮੱਦੀ ਉਦੋਂ ਜੋ ਚੋਕ ਹੋਈ ਆ? ਕਿੰਨੇ ਚੱਕਰ ਤੇ ਸੀ ਉਦੋਂ?
1300।
1300 ਤੇ ਸੀ। 13। ਹੁਣ ਕਿੰਨੇ ਚੱਕਰਾਂ ਰੱਖੀ ਸੀਗੀ? ਹੁਣ 1600-1700 ਤੇ ਸੀਗੀ।
2000।
ਪਹਿਲਾਂ ਉਦੋਂ ਵੀ 1300 ਚੱਕਰਾਂ 'ਚ ਚੋਕ ਹੋਈ ਆ। ਜਾਂ ਵਾ ਚੱਕਰਾਂ ਦਾ ਉਹੀ ਸੀਗਾ, ਚੱਕਰ ਬਣ ਗਿਆ, ਰੇਸ ਘੱਟ ਸੀਗੀ ਤਾਂ ਹੋ ਗਿਆ ਬਾਈ।
ਪੂਰਾ ਪਾਉਂਦੀ ਆ ਗਾਹ। ਉਹਦਾ ਬਣਿਆ ਵੀ ਘੈਂਟ।
ਕੁਤਰਾ ਪੂਰਾ ਬਰੀਕ ਆ ਦੇਖ।
ਬੜਾ ਬਰੀਕ ਆ ਨਾ ਓਏ।
ਹਲੇ ਤਾਂ ਚਲਾਈ ਪਹਿਲੀ ਵਾਰ ਆ।
ਹਾਂ, ਹਲੇ ਤਾਂ ਬਈ ਇਹ ਥੱਬਿਆਂ ਵਾਲੀ ਦਾ ਕਰਕੇ ਉਹ ਹੁੰਦਾ ਹੁੰਦਾ ਵੀ ਆਹ ਜਿਹੜੇ ਪੱਤੇ ਹੁੰਦੇ ਹੈਗੇ, ਇਹ ਪਿੱਛੋਂ ਜਿਹੜਾ ਰਹਿ ਜਾਂਦਾ ਰੁੱਗ, ਪ੍ਰੈਸ਼ਰ ਨਹੀਂ ਬਣਦਾ, ਤਾਂ ਕਰਕੇ ਆਉਂਦਾ। ਜਾਂ ਪਾਣੀ ਕੱਢਤਾ ਮੱਕੀ ਚੋਂ ਬਈ।
ਆ ਬੜੀ ਤੇਜ਼ ਚੱਲਦੀ ਆ ਓਏ।
ਆਰਓ ਦਾ ਪਾਣੀ ਵੀ ਲਿਆਉਣਾ ਪੀਣ ਨੂੰ।
ਆਰਓ ਦਾ ਪਾਣੀ ਮੁੱਕ ਗਿਆ।
ਓ ਯਾਰ। ਕੁਤਰਾ ਪੂਰਾ ਬਰੀਕ ਹੈਗਾ। ਆਹ ਪੱਤੇ ਤਾਂ ਇਹ ਰਮਣਾ ਜਿਹੜਾ ਊਂ ਪਿੱਛੋਂ ਆਪਾਂ ਰੁੱਗ ਲਾਉਣੇ, ਉਹ ਐਂਡ ਤੇ ਰਹਿ ਜਾਂਦੇ ਪੱਤੇ ਜੋ, ਹਾਂ ਵੀ ਪਰ ਸਹੀ ਰੁੱਗ ਨਹੀਂ ਮਿਲਦਾ, ਉਹਨੂੰ ਉਹ ਕੱਢ ਦਿੰਦੀ ਆ। ਜੋ ਜਿਵੇਂ ਆਹ ਪ੍ਰੈਸ਼ਰ ਦਾ ਵਿੱਚ ਪੂਰੇ ਟਾਂਡੇ ਮੂਹਰੇ ਜਿਹੜੇ, ਹੁਣ ਜਿਵੇਂ ਇਹ ਦਾਣੇ ਨੂੰ ਵੀ ਜਿਹੜਾ ਜੇ ਪੱਕੀ ਵੀ ਮੱਕੀ ਤਾਂ ਵੀ ਪਸ਼ੂ ਗੋਹੇ ਵਿੱਚ ਨਹੀਂ ਆਉਂਦੇ, ਗੋਹੇ ਵਿੱਚ ਸਿੱਧਾ ਦਾਣਾ ਨਹੀਂ ਆਉਂਦਾ, ਦੋ ਦੋ ਟੋਟੇ ਕਰਿਆ ਕਰੂ ਇਹ।
ਜਿਹੜਾ ਹਰ ਮਸ਼ੀਨ 'ਚ ਰਹਿ ਗਿਆ ਉਹ ਤਾਂ ਨਹੀਂ ਕੱਢਣਾ ਆਪਾਂ।
ਹੈਂ? ਨਹੀਂ, ਨਹੀਂ।
ਇਹਨੂੰ ਖਾਲੀ ਵੀ ਚਲਾ ਹੈਂ?
ਹੁਣ ਨਹੀਂ ਚੋਕ ਚਾਕ ਹੁੰਦੀ ਇਹ। ਹੁਣ ਨਹੀਂ ਹੁੰਦੀ।
ਚੋਕ ਤਾਂ ਹੁੰਦੀ ਨਹੀਂ ਸੀ
ਉਹ ਹੈਪੀ ਰੇਸ ਥੋੜੀ ਜਿਹੀ।
ਰੇਸ ਘੱਟ ਸੀ ਤਾਂ ਹੋ ਗਈ।
ਮੈਂ ਵੀ ਆਖਿਆ ਉਹ ਆਪਾਂ ਫਰਜਾ ਵੀ ਜਮਾਂ ਮੋੜਤਾ ਸੀ।
ਹਾਂ।
ਹਲੇ ਇੱਕ ਚੱਕ ਕੇ ਚਲਾਉਣੀ ਪੈਂਦੀ ਆ, ਕਲੌਕ ਵੀ ਉਹ ਆ ਨੀਵਾਂ ਥੋੜਾ ਜਿਹਾ।
ਹਲੇ ਹੌਲੀ ਹੌਲੀ ਹਿਸਾਬ ਆਊ।
ਹੌਲੀ ਹੌਲੀ ਸਿੱਖਣਾ, ਕੋਈ ਨਹੀਂ। ਪਹਿਲਾ ਸੀਜ਼ਨ ਵਾਲੇ, ਪਹਿਲਾ ਕਿਰਾਏ ਦਾ ਕੰਮ ਆ ਕਿ ਨਹੀਂ?
ਠੀਕ ਆ, ਓਕੇ ਰਿਪੋਰਟ ਆ। ਹੁਣ ਇਹਨੂੰ ਐਂ ਕਰਨਾ ਪਊਗਾ ਵੀ ਰੋਜ਼ ਹੀ ਲੈ ਕੇ ਆਇਆ।